ਉੱਥੇ ਵੀ ਜਾਣਾ ਐਲਾਨ ਸੁਣ ਲਿਆ ਤੁਸੀਂ, ਐਲਾਨ ਕੀਤਾ ਜੀ ਕਿ
ਨਹੀਂ, ਦੇਖੋ, ਮੇਰਾ ਫਰਜ਼ ਆ, ਮੇਰੀ ਡਿਊਟੀ ਆ। ਜਦੋਂ ਮੈਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ, ਮੇਰੇ ਲੀਡਰ ਅਮਿਤ ਸ਼ਾਹ ਜੀ ਨੇ ਜਦੋਂ ਮੈਨੂੰ ਮੌਕਾ ਦਿੱਤਾ ਏ, ਤੇ ਮੈਂ ਜੇ ਪੰਜਾਬ ਦਾ ਰੇਲਵੇ ਮਹਿਕਮਾ ਮੈਨੂੰ ਮਿਲਿਆ ਤੇ ਰੇਲਵੇ 'ਚ ਨਾ ਮੈਂ ਕਰ ਸਕਾਂ ਕੁਛ, ਤੇ ਫਿਰ ਮੇਰਾ ਫਾਇਦਾ ਕੀ ਆ? ਮੈਂ ਤੁਹਾਨੂੰ ਅੱਜ ਇੱਕ ਹਿਸਟੋਰਿਕ ਫੈਕਟ ਦੱਸਣਾ ਚਾਹੁੰਦਾ। ਇੱਕ ਗੋਰਿਆਂ ਨੇ, ਬ੍ਰਿਟਿਸ਼ਰ ਨੇ ਇੱਕ ਇੰਟਰਮ ਗਵਰਨਮੈਂਟ ਬਣਾਈ ਸੀ ਤਕਰੀਬਨ ਉੱਨੀ ਸੌ ਛੱਤੀ ਚ, ਉੱਨੀ ਸੌ ਛੱਤੀ ਚ। ਤੇ ਉਸ ਵੇਲੇ ਜਿਹੜਾ ਮੈਂ ਕਾਦੀਆਂ ਬਿਆਸ ਦੀ ਗੱਲ ਤਾਂ ਕਰ ਰਿਹਾ ਵੀ ਉਦੋਂ ਕਾਦੀਆਂ ਤੋਂ ਉਸ ਵੇਲੇ ਜਿਹੜੇ ਰੇਲਵੇ ਮਿਨਿਸਟਰ ਬਣੇ ਪਹਿਲੇ, ਉਹਨਾਂ ਦਾ ਨਾਂ ਸੀ ਸਰ ਯਾਕੁਰ ਉੱਲਾ ਖਾਨ, ਯਾਕਰ ਉੱਲਾ ਖਾਨ। ਤੇ ਸਰ ਯਾਕਰ ਉੱਲਾ ਖਾਨ ਜਦੋਂ ਕਾਦੀਆਂ ਦੇ ਸੀ, ਤੇ ਇਹਨਾਂ ਨੇ ਉਸ ਵੇਲੇ ਸਭ ਤੋਂ ਪਹਿਲਾ ਫੈਸਲਾ ਰੇਲਵੇ ਲਾਈਨ ਦਾ ਆਪਣਾ ਕਾਦੀਆਂ ਤੋਂ ਬਿਆਸ। ਤੁਸੀਂ ਜਾਣਦੇ ਹੋ ਵੀ ਬਿਆਸ ਕਿੱਡਾ ਵੱਡਾ ਸਾਡਾ ਡੇਰਾ ਵੀ ਆ, ਉੱਥੇ ਲੱਖਾਂ ਸ਼ਰਧਾਲੂ। ਉਦੋਂ ਬਾਅਦ ਕਾਦੀਆਂ ਜਿਹੜਾ ਇੱਕ ਬਹੁਤ ਵੱਡਾ ਸਾਡੇ ਮੁਸਲਿਮ ਭਾਈਚਾਰਾ ਦੁਨੀਆ ਤੋਂ ਉੱਥੇ ਹਰ ਸਾਲ ਸਿਜਦਾ ਕਰਨ ਆਉਂਦਾ। ਇਸੇ ਤਰੀਕੇ ਨਾਮਦੇਵ ਸਾਡੇ ਬਹੁਤ ਹੀ ਪਵਿੱਤਰ, ਬਹੁਤ ਹੀ ਸਾਡੇ ਆਗ, ਉਹਨਾਂ ਦਾ ਵੀ ਇੱਕ ਬਹੁਤ ਵੱਡਾ ਇੱਧਰ ਜੁੜਾਓ। ਤੇ ਆ ਪਿੱਛੇ ਹੀ ਸਾਡੇ ਏਕਨਾਥ ਸ਼ਿੰਦੇ ਜੀ ਸੀਐਮ ਰਹੇ ਤੇ ਹੁਣ ਡਿਪਟੀ ਸੀਐਮ, ਉਹ ਵੀ ਆ ਕੇ ਗਏ। ਇਹ ਤਿੰਨ ਹਿਸਟੋਰੀਕਲ ਗੱਲਾਂ ਨੇ। ਤੇ ਉਹਦੇ ਲਈ ਉਸ ਵੇਲੇ ਤੋਂ ਉਹਨਾਂ ਦਾ ਨੀਂਹ ਪੱਥਰ ਵੀ ਲੱਗਿਆ, ਪਰ ਉਸ ਵੇਲੇ ਤੋਂ ਇਹ ਸਾਰੇ ਡੀਫਰੀਜ਼ ਕਰਦੇ ਸੀ। ਡੀਫਰੀਜ਼ ਕਰਨ ਦਾ ਮਤਲਬ ਇਹ ਹੁੰਦਾ ਵੀ ਬਿਲਕੁਲ ਇਹਨੂੰ ਠੰਡੇ ਬਸਤੇ 'ਚ ਪਾ ਦਿਓ, ਸਿੱਟ ਦਿਓ, ਇਹਦੀ ਲੋੜ ਨਹੀਂ। ਪਰ ਹੁਣ ਅਸੀਂ ਆ ਪਿਛਲੇ ਹਫਤੇ ਹੀ ਇਹਨੂੰ ਡੀਫਰੀਜ਼, ਮਤਲਬ ਇਹਨੂੰ ਫਰੀਜ਼ ਕੀਤਾ ਹੋਇਆ ਸੀ, ਇਹਨੂੰ ਫਰੀਜ਼ ਕੀਤਾ ਹੋਇਆ ਸੀ ਵੀ ਇਹਨੂੰ ਬਰਫ਼ ਚ ਲਾ ਦਿਓ, ਮਤਲਬ ਇਹ ਆ। ਉਹ ਬਰਫ਼ ਲੱਗੀ ਚ ਬਿਲਕੁਲ ਜਿਹੜਾ ਪਿਆ ਸੀ ਉਹਨੂੰ ਕੱਢ ਕੇ ਡੀਫਰੀਜ਼ ਕੀਤਾ ਹੈ। ਡੀਫਰੀਜ਼ ਪ੍ਰੋਜੈਕਟ ਕਰਕੇ ਮਤਲਬ ਅਸੀਂ ਬੋਰਡ ਨੇ, ਰੇਲਵੇ ਮਿਨਿਸਟਰੀ ਨੇ ਇਹਨੂੰ ਥੱਲੇ ਜ਼ੋਨ ਨੂੰ ਭੇਜਤਾ ਹੈ ਵੀ ਇਹ ਪ੍ਰੋਜੈਕਟ ਕਰਨਾ ਹੈ ਤੇ ਹੁਣ ਇਹਦੇ ਲਈ ਕਿੰਨੇ ਪੈਸੇ ਲੱਗਣੇ ਉਹ ਦੱਸੋ ਸਾਨੂੰ। ਉਹ ਬਣਾ ਕੇ ਜਲਦੀ ਤੋਂ ਜਲਦੀ ਆ ਇਹ ਅਗਲੇ ਸਾਲ, ਮਤਲਬ ਜਨਵਰੀ, ਇੱਕ ਮਹੀਨਾ ਹੀ ਰਹਿ ਗਿਆ, ਤੇ ਜਨਵਰੀ ਫਰਵਰੀ ਚ ਇਹਦੀ ਬੜੀ ਖੁਸ਼ੀ ਆ ਜਿਹੜੀ ਇਹ ਸਾਰੇ ਬਾਰਡਰ ਇਲਾਕੇ ਨੂੰ ਇਹ ਜਿਹੜੀ ਖੁਸ਼ੀ ਆ ਦਵਾਂਗੇ। ਤੇ ਬਹੁਤ ਚਿਰ ਦਾ ਲੰਬਾ ਪ੍ਰੋਜੈਕਟ ਆ ਜਿਹੜਾ ਇਹ ਉਹ ਸ਼ੁਰੂ ਹੋਊਗਾ। ਫੇਰ ਮੈਂ ਇਹ ਚ ਬੇਨਤੀ ਕਰਦਾ ਵੀ ਸਾਰੀ ਪੋਲੀਟੀਕਲ ਪਾਰਟੀਆਂ, ਸਾਰੇ ਹੀ ਪੰਜਾਬ ਦੇ ਲੋਕ, ਮਾਝੇ ਦੇ ਲੋਕ ਤੇ ਇਹਦੇ ਵਿੱਚ ਸਾਥ ਦੇਣ। ਕੋਈ ਇਹ ਫਿਕਰ ਕਰਨ ਦੀ ਲੋੜ ਨਹੀਂ ਵੀ ਜਿਹਦੀ ਜ਼ਮੀਨ ਆਏਗੀ ਵਿੱਚ ਉਹਨੂੰ ਕਮੀ ਰਹਿ ਜਾਏਗੀ। ਕੋਈ ਬਾਹਲੀ ਜ਼ਮੀਨ ਰੇਲ ਨੂੰ ਚਾਹੀਦੀ ਨਹੀਂ ਹੁੰਦੀ, ਨਹੀਂ ਪਟੜੀ ਵਾਂਗੂ, ਹਾਈਵੇ ਵਾਂਗੂ ਪਟੜੀ ਛੋਟੀ ਹੁੰਦੀ ਆ। ਤੇ ਜੇ ਉਹ ਰੇਟ ਹੋਊਗਾ ਵਾਜਬ ਤੋਂ ਵਾਜਬ ਰੇਟ ਜੋ ਸਟੇਟ ਗਵਰਨਮੈਂਟ ਕਹੇਗੀ, ਉਹ ਰੇਟ ਜਿਹੜਾ ਹੈ ਉਹ ਮਿਲੇਗਾ। ਮੈਂ ਇਹ ਗੱਲ ਕਰ ਰਿਹਾ ਵੀ ਪਿਛਲੇ ਦਿਨਾਂ 'ਚ ਪਿਛਲੇ ਦਿਨਾਂ 'ਚ ਇੱਕ ਬਹੁਤ ਵੱਡੀ ਗੱਲ ਚੱਲੀ ਬਈ ਇਹ ਜਿਨ੍ਹਾਂ ਦਾ ਤੁਸੀਂ ਨਾਂ ਲਿਆ, ਇਹਨਾਂ ਦੇ ਬੜੇ ਵੱਡੇ ਗੈਂਗਸਟਰਾਂ ਨਾਲ ਲਿੰਕ ਨੇ। ਇਹ ਜਦੋਂ ਆਪ ਜੇਲ੍ਹ ਮੰਤਰੀ ਸੀ, ਜਦੋਂ ਇਹ ਜੇਲ੍ਹ ਮੰਤਰੀ ਸੀ, ਉਸ ਵੇਲੇ ਸਭ ਤੋਂ ਮੈਂ ਸਮਝਦਾ ਖੂਨਖਾਰ ਬੰਦਾ ਜਿਹੜਾ ਕਿਹਾ ਜਾਂਦਾ ਅੰਸਾਰੀ ਜਿਨ੍ਹਾਂ ਦਾ ਨਾਂ, ਉਹ ਇਹਨਾਂ ਨੇ ਆਪਣੀ ਜੇਲ੍ਹ 'ਚ ਰੋਪੜ 'ਚ, ਚੰਡੀਗੜ੍ਹ ਦੇ ਨੇੜੇ ਉਹਨੂੰ ਰੋਪੜ ਦੀ ਜੇਲ੍ਹ 'ਚ ਇਹਨਾਂ ਨੇ ਰੱਖਿਆ, ਜਿੰਨਾ ਚਿਰ ਵੀ ਇਹ ਜੇਲ੍ਹ ਮਿਨਿਸਟਰ ਰਹੇ, ਜਿੰਨਾ ਚਿਰ ਇਹ ਡਿਪਟੀ ਸੀਐਮ ਰਹੇ। ਕੋਰਟ ਤੇ ਸੁਪਰੀਮ ਕੋਰਟ ਨੂੰ ਆ ਕੇ ਉਹਨਾਂ ਦੀ ਇੱਥੋਂ ਆ ਕੇ ਕਢਾਉਣਾ ਪਿਆ। ਇਹ ਐਡੀ ਗੁੱਝੀ ਯਾਰੀ ਆ ਇਹ ਐਮਪੀ ਸਾਹਿਬ ਦੀ ਤੇ ਇਹਨਾਂ ਦੇ ਪਰਿਵਾਰ ਦੀ। ਇਹ ਹੈਬਚੁਅਲ ਨੇ ਇਹ ਕੰਮਾਂ 'ਚ। ਅੱਜ ਮੈਂ ਹੈਰਾਨ ਹੋਇਆ, ਇਹ ਪਹਿਲਾਂ ਵੀ ਇਹਨਾਂ ਦੇ ਫਾਦਰ ਜਾਂ ਇਹ ਵੀ ਇਹਨਾਂ ਨੂੰ ਰਿਜ਼ਾਈਨ ਦੇਣਾ ਪੈ ਗਿਆ ਸੀ। ਇੱਕ ਨੱਟੀ ਨਾਂ ਦਾ ਬਹੁਤ ਵੱਡਾ ਟੈਰਰਿਸਟ ਸੀਗਾ ਜਿਨ੍ਹਾਂ ਨਾਲ ਇਹਨਾਂ ਦੇ ਲਿੰਕ ਸੀਗੇ। ਤੇ ਉਦੋਂ ਬਾਅਦ ਮੈਂ ਕੱਲ ਹੈਰਾਨ ਹੋਇਆ ਜਦੋਂ ਮੈਂ ਦੇਖਿਆ, ਮੈਂ ਤਾਂ ਮੈਨੂੰ ਮੈਂ ਤਾਂ ਇਹ ਬਹੁਤ ਬੜੀ ਇਨਕੁਆਇਰੀ ਹੈ ਜਿਹੜੀ ਇਹ ਮੰਗਦਾ ਏ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੋਂ ਤੇ ਪੰਜਾਬ ਦੇ ਡੀਜੀਪੀ ਤੋਂ, ਪਰ ਉਹਨਾਂ ਨੇ ਕਰਨੀ ਨਹੀਂਗੀ, ਕਿਉਂਕਿ ਸੁੱਖੀ ਰੰਧਾਵੇ ਨੂੰ ਉਹ ਪ੍ਰਤਾਪ ਬਾਜਵਾ ਜੀ ਜਿਹੜੇ ਸਾਡੇ ਸੀਐਲਪੀ ਲੀਡਰ ਨੇ, ਉਹਨਾਂ ਦੇ ਉਲਟ ਨਹੀਂ ਇਹਨਾਂ ਦੇ ਖਿਲਾਫ ਕੀ ਕੁਛ ਨਹੀਂ ਆਇਆ, ਜਾਇਦਾਦਾਂ ਬਾਰੇ ਕੀ ਕੁਛ ਨਹੀਂ ਆਇਆ, ਪਰ ਉਹ ਸੁੱਖੀ ਰੰਧਾਵੇ ਨੂੰ C M Mann hand in glove ਆ, ਕਿਉਂਕਿ ਪ੍ਰਤਾਪ ਬਾਜਵਾ ਤੇ ਇਹ ਦੋਨੋਂ ਕੰਪੀਟੀਟਰ ਨੇ ਤੇ ਮਾਝੇ ਤੋਂ ਆਉਂਦੇ ਆ, ਇੱਕ ਜ਼ਿਲ੍ਹੇ ਤੋਂ ਆਉਂਦੇ ਆ। ਇਸ ਕਰਕੇ ਸੰਘਰਸ਼ਣ ਆ ਜਿਹੜਾ ਜਿਹੜਾ ਪੂਰਾ ਹੱਥ ਆ ਉਹ ਭਗਵੰਤ ਮਾਨ ਦਾ ਏ ਇਹਨਾਂ ਦੇ ਉੱਤੇ, ਐਮਪੀ ਸਾਹਿਬ ਦੇ ਉੱਤੇ, ਪ੍ਰਤਾਪ ਬਾਜਵਾ ਜੀ ਕਰਕੇ ਵੀ ਉਹਨਾਂ ਨੂੰ ਸੈੱਟ ਰੱਖਣ ਲਈ ਅੰਦਰ ਰੱਖੇ ਹੋਏ ਆ। ਆਖਰੀ ਗੱਲ, ਇੱਕ ਨਰਾਇਣ ਸਿੰਘ ਚੌੜਾ, ਚੌੜਾ ਇਹ ਪਿੰਡ ਆ, ਮੈਂ ਹੁਣੀ ਪੜ੍ਹ ਰਿਹਾ ਸੀ, ਕਿਹੜਾ ਪਿੰਡ ਆ ਵੀ ਆਹ ਜਿਹੜਾ ਚੌੜਾ ਬਾਜਵਾ ਪਿੰਡ ਆ ਕੋਈ, ਮੈਂ ਗਲਤ ਵੀ ਨਾਂ ਲੈ ਸਕਦਾ। ਉੱਥੇ ਦਾ ਨਰਾਇਣ ਸਿੰਘ ਚੌੜਾ ਜਿਹਨੇ ਸੁਖਬੀਰ ਬਾਦਲ ਸਾਹਿਬ ਤੇ ਗੋਲੀ ਚਲਾਈ ਤੇ ਜਿਹੜੇ ਮੇਰੇ ਦਾਦਾ ਜੀ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਦੇ ਜਿਹੜੇ ਕਾਤਲ ਸੀ, ਜਿਹੜੇ ਕਾਤਲ ਹੈਗੇ ਆ, ਉਹਨਾਂ ਨੂੰ ਬੜੈਲ ਜੇਲ੍ਹ ਚੋਂ ਸਭ ਤੋਂ ਵੱਡੀ ਜਦੋਂ ਟਨਲ ਬਣੀ ਸੀ, ਦੇਸ਼ ਦੀ ਸਭ ਤੋਂ ਵੱਡੀ ਸੁਰੰਗ ਬੜੈਲ ਜੇਲ੍ਹ ਚੋਂ ਜਿਹੜੀ ਬਣਾਈ ਸੀ, ਉਹ ਇਹੀ ਨਰਾਇਣ ਸਿੰਘ ਚੌੜੇ ਨੇ ਬਣਾਈ ਸੀ। ਤੇ ਕੱਲ ਜਦੋਂ ਆ ਪੱਗਾਂ ਲਾਹੁਣ ਵਾਲੀ ਗੱਲ ਚੱਲੀ, ਇਹ ਨਰਾਇਣ ਸਿੰਘ ਚੌੜੇ ਦਾ ਕੱਲ ਭਰਾ ਸੀਗਾ ਜਿਹਨੂੰ ਉੱਥੇ ਕਾਗਜ਼ ਭਰਨ ਲਈ, ਬਦਮਾਸ਼ੀ ਕਰਨ ਲਈ, ਗੁੰਡਾਗਰਦੀ ਕਰਨ ਲਈ ਨਰਾਇਣ ਸਿੰਘ ਚੌੜੇ ਦੇ ਭਰਾ ਨੂੰ ਭੇਜਿਆ ਗਿਆ ਸੀ, ਜਿਹਦੀ ਪੱਗ ਲਾਹੀ ਆ ਕੱਲ। ਉਹ ਮਾੜੀ ਗੱਲ ਆ, ਪਰ ਉਹਦਾ ਭਰਾ ਚੌਰੇ ਦਾ ਜਿਹਨੇ ਬੜੈਲ ਜੇਲ੍ਹ ਸਭ ਤੋਂ ਵੱਡੀ ਟਨਲ ਬ੍ਰੇਕ ਕੀਤੀ ਹੋਵੇ, ਜਿਹਨੇ ਸੁਖਬੀਰ ਬਾਦਲ ਤੇ ਗੋਲੀ ਚਲਾਈ ਹੋਵੇ, ਉਹਨਾਂ ਦੇ ਸਾਥੀ, ਉਹਨਾਂ ਦਾ ਸਕਾ ਭਰਾ ਉਹ ਇਹ ਐਮਪੀ ਸਾਹਿਬ ਦੇ ਨਾਲ ਆ, ਇਹ ਰੰਧਾਵਾ ਸਾਹਿਬ ਬਗਲੋਲ ਸਾਹਿਬ ਦੇ ਨਾਲ ਆ। ਤੇ ਵੱਡੀ ਇਨਕੁਆਇਰੀ ਹੋਣੀ ਚਾਹੀਦੀ ਆ ਵੀ ਕੀ ਬੜੈਲ ਜੇਲ੍ਹ ਜਿਹੜੀ ਹੋਈ ਟਨਲ, ਉਹਦੇ ਵਿੱਚ ਚੌਰੇ ਤੇ ਇਹਨਾਂ ਦੇ ਭਰਾ ਤੇ ਇਹਨਾਂ ਦੇ ਕੀ ਲਿੰਕ ਨੇ। ਸੁਖਬੀਰ ਬਾਦਲ ਦੇ ਵੀ ਇਨਕੁਆਇਰੀ ਹੋਣੀ ਚਾਹੀਦੀ ਆ, ਕਿਉਂਕਿ ਇਹ ਚੌਰਾ ਤਾਂ ਇਹ ਸਾਰਾ ਇੱਕ ਪਰਿਵਾਰ ਦਾ ਮੈਂਬਰ ਨੇ। ਉਹਨਾਂ ਦੇ ਕਿੱਡੀਆਂ ਬੜੀਆਂ ਕੱਲ੍ਹ ਖੁਲਾਸਾ ਹੋਇਆ ਗੱਲ ਦਾ। ਇਸ ਕਰਕੇ ਇਹ ਗੱਲ ਕਹਿਣਾ ਬਿਲਕੁਲ ਸਹੀ ਗੱਲ ਆ ਵੀ ਜੋ ਗੈਂਗਸਟਰ, ਜੋ ਅੱਤਵਾਦ ਆ, ਉਹ ਇਸ ਘਰੋਂ ਸ਼ੁਰੂ ਹੁੰਦਾ। ਮੈਂ ਤਿੰਨ ਗੱਲਾਂ ਦੱਸਤੀਆਂ ਤੁਹਾਨੂੰ। ਇਸ ਕਰਕੇ ਇਹ ਬੜੈਲ ਜੇਲ੍ਹ ਦੀ ਤਾਰ ਵੀ ਇਹਨਾਂ ਨਾਲ ਜੁੜ ਸਕਦੀ ਹੈ, ਇਨਕੁਆਇਰੀ ਹੋਣੀ ਚਾਹੀਦੀ ਆ। ਮੈਂ ਹਾਈ ਲੈਵਲ ਇਨਕੁਆਇਰੀ ਮੰਗਦਾ ਡੀਜੀਪੀ ਤੋਂ, ਕਿਉਂਕਿ ਸੈਂਟਰ ਗਵਰਨਮੈਂਟ ਆ, ਇਸ ਗੱਲ 'ਚ ਬਿਲਕੁਲ ਸਿੱਧਾ ਨਹੀਂ ਆ ਸਕਦੀਆਂ। ਤੇ ਇਹ ਪਹਿਲਾ ਨੱਟੀ, ਫੇਰ ਨਰਾਇਣ ਸਿੰਘ ਚੌਰਾ, ਉਹਨੇ ਜੇਲ੍ਹ ਬ੍ਰੇਕ ਕੀਤੀ, ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਈ। ਉਹਨਾਂ ਦਾ ਪਰਿਵਾਰ ਇਹਨਾਂ ਦੇ ਸੱਜੇ ਖੱਬੇ, ਉਹਨਾਂ ਦਾ ਸਕਾ ਭਰਾ ਇਹਨਾਂ ਦੇ ਸੱਜੇ ਖੱਬੇ ਰਹਿੰਦਾ। ਇਹ ਐਡੀ ਬੜੀ ਖਤਰਨਾਕ ਗੱਲ ਆ। ਉਦੋਂ ਬਾਅਦ ਜਿਹੜਾ ਅੰਸਾਰੀ ਉਹ ਇਹਨਾਂ ਨੇ ਰੱਖਿਆ, ਉਦੋਂ ਬਾਅਦ ਜਿਹੜਾ ਨਾਂ ਲੱਗਦਾ ਜੱਗੂ ਭਗਵਾਨਪੁਰੀਆ, ਉਹ ਇਹਨਾਂ ਨੇ ਪਾਲਿਆ ਹੋਇਆ। ਇਸ ਕਰਕੇ ਬੜੇ ਭਾਰੇ ਲਿੰਕ ਨੇ ਇਹਨਾਂ ਦੇ ਪਰਿਵਾਰ ਨਾਲ ਸਥਾਪਿਤ ਹੁੰਦੇ ਆ। ਨਹੀਂ, ਚੋਣਾਂ ਕਾਹਦੀਆਂ, ਚੋਣਾਂ ਕਾਹਦੀਆਂ ਨੇ? ਇਦੋਂ ਨਾ ਹੀ ਕਰਾਉਂਦੇ ਚੋਣਾਂ। ਪਹਿਲਾਂ ਵੀ ਤਾਂ ਚਾਰ ਸਾਲ ਇਹ ਡਰਦੇ ਲੁਕਦੇ ਚੋਣਾਂ ਕਰਾਉਣ ਤੋਂ ਭੱਜਦੇ ਹੀ ਰਹੇ ਆ। ਹੁਣ ਆਪ ਤੁਹਾਡੇ ਮੂਹਰੇ ਆ ਵੀ ਜਨਾਜ਼ਾ ਨਿਕਲਿਆ ਪਿਆ, ਜੋ ਗੁੰਡਾਗਰਦੀ ਹੋ ਰਹੀ ਆ, ਅਜੇ ਤਾਂ ਕਾਗਜ਼ਾਂ 'ਚ ਆ, ਅੱਗੇ ਇਲੈਕਸ਼ਨਾਂ 'ਚ ਦੇਖਿਓ ਕੀ ਕੁਛ ਕਰਨਗੇ। ਇਸ ਕਰਕੇ ਵੀ ਜਿਹੜੇ ਆਪ ਦੇ ਬੰਦੇ ਨੇ ਉਹ ਨੋਮੀਨੇਟ ਹੀ ਕਰ ਲਿਆ ਕਰੋ। ਜੇ ਡੈਮੋਕ੍ਰੇਸੀ ਤਾਂ ਤੁਹਾਨੂੰ ਕਿਸੇ ਨੇ ਪਿੰਡ ਨਹੀਂ ਵੜਨ ਦੇਣਾ, ਉੱਥੇ ਤਾਂ ਸਿਰਫ ਤੁਹਾਡਾ ਸਵਾਗਤ ਆ ਜਿਹੜਾ ਉਹ ਦੂਜੀਆਂ ਚੀਜ਼ਾਂ ਨਾਲ ਹੋਣਾ। ਮੈਂ ਨਾਂ ਨਹੀਂ ਲੈਣਾ ਚਾਹੁੰਦਾ ਜਿਨ੍ਹਾਂ ਦੇ ਨਾਂ ਇਹ ਲੈਂਦੇ ਹੁੰਦੇ ਸੀ ਵੀ ਰੋੜਾ ਤੋਂ ਰੋੜਾ ਹੋਤਾ ਹੈ। ਇਸ ਕਰਕੇ ਉਹ ਬਾਰੀ ਉਧਰ ਕੰਪੇਨ ਚੱਲ ਰਹੀ ਹੈ, ਮੁੱਖ ਮੰਤਰੀ ਨੂੰ ਪਤਾ ਸੀ, ਤਾਂ ਹੀ ਮੁੱਖ ਮੰਤਰੀ ਜਾਪਾਨ ਜਾ ਕੇ ਉੱਥੇ ਸੀ ਫੂਡ ਖਾ ਰਹੇ ਆ, ਵਧੀਆ ਤੋਂ ਵਧੀਆ ਮੌਜ ਕਰ ਰਹੇ ਆ।